ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਸਤਿਗੁਰ ਨਾਲ ਪਿਆਰ ਪਾ ਕੇ ਮਨ ਨੂੰ ਡੁਲਾਵੀਂ ਨਾ, ਔਖਾ ਹੈ ਪ੍ਰੇਮ ਰਸਤਾ, ਵੇਖੀਂ ਘਬਰਾਵੀਂ ਨਾ, ਸਤਿਗੁਰ ਨਾਲ ਪਿਆਰ ਪਾ ਕੇ। ਜੇ ਕੋਈ ਤੈਨੂੰ ਤਾਨੇ ਮਾਰੇ, ਗੱਲ ਦਾ ਤੂੰ ਸਮਝੀਂ ਹਾਰੇ। ਸਤਿਗੁਰ ਦੇ ਹੱਥ ਡੋਰ ਦੇ ਕੇ ਖਿਚਾਵੀਂ ਨਾ, ਸਤਿਗੁਰ ਨਾਲ ਪਿਆਰ ਪਾ ਕੇ। ਪ੍ਰੇਮ ਦਾ ਰਸਤਾ ਤਿੱਖੜਾ, ਧਾਰੇ ਤਲਵਾਰੋਂ ਤਿੱਖੜਾ। ਦੇਣੀ ਕੁਰਬਾਨੀ ਪੈ ਜੇ, ਗਰਦਨ ਉਠਾਵੀਂ ਨਾ, ਸਤਿਗੁਰ ਨਾਲ ਪਿਆਰ ਪਾ ਕੇ। ਸਤਿਗੁਰ ਦਾ ਪਿਆਰ ਕਿਸੇ ਭਾਗਾਂ ਨਾਲ ਆਉਂਦਾ ਹਿੱਸੇ। ਬਣ ਕੇ ਤੂੰ ਗੁਰਮੁਖ ਫੇਰ ਮਨਮੁਖ ਬਣ ਜਾਵੀਂ ਨਾ, ਸਤਿਗੁਰ ਨਾਲ ਪਿਆਰ ਪਾ ਕੇ। ਪ੍ਰੇਮ ਦਾ ਖੋਲ੍ਹ ਕੇ ਰਾਜ਼, ਆਪਣਾ ਨਾ ਕਰ ਤੂੰ ਕਾਜ। ਚੁੱਪ ਦਾ ਲਾ ਕੇ ਤਾਲਾ, ਕਿਸੇ ਨੂੰ ਸੁਣਾਵੀਂ ਨਾ, ਸਤਿਗੁਰ ਨਾਲ ਪਿਆਰ ਪਾ ਕੇ। ਗੱਲ ਜ਼ਬਾਨੋਂ ਨਿਕਲੀ, ਸਮਝੋ ਜਹਾਨ 'ਚ ਨਿਕਲੀ। ਬਣ ਕੇ ਦੀਵਾਨਾ ਰੌਲਾ ਜੱਗ ਵਿੱਚ ਪਾਵੀਂ ਨਾ, ਸਤਿਗੁਰ ਨਾਲ ਪਿਆਰ ਪਾ ਕੇ। ਭੇਦ ਜਿਨ੍ਹਾਂ ਖੋਲ੍ਹ ਦਿੱਤਾ, ਸੂਲੀ ਤੇ ਝੂਟਾ ਲਿੱਤਾ। ਸ਼ਮਸ ਤਬਰੇਜ਼ ਵਾਂਗੂੰ ਖੱਲ ਲੁਹਾਵੀਂ ਨਾ, ਸਤਿਗੁਰ ਨਾਲ ਪਿਆਰ ਪਾ ਕੇ। ਪ੍ਰੇਮ ਹੈ ਮਾਲਿਕ ਪਾਈ, ਘਟ ਘਟ ਵਿੱਚ ਰਿਹਾ ਸਮਾਈ। ਸ਼ਾਹ ਸਤਨਾਮ ਜੀ ਦਾ ਕਹਿਣਾ, ਦਿਲ ਕਿਸੇ ਦਾ ਸਤਾਵੀਂ ਨਾ, ਸਤਿਗੁਰ ਨਾਲ ਪਿਆਰ ਪਾ ਕੇ ਮਨ ਨੂੰ ਡੁਲਾਵੀਂ ਨਾ। ਔਖਾ ਹੈ ਪ੍ਰੇਮ ਰਸਤਾ, ਵੇਖੀਂ ਘਬਰਾਵੀਂ ਨਾ, ਸਤਿਗੁਰ ਨਾਲ ਪਿਆਰ ਪਾ ਕੇ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ।